बयान को आप किस तरीके से देख रहे हैं?
ਸਿੱਖ ਜਿਹੜੇ ਹੈ, ਉਹ ਧਰਮ ਸਥਾਨ ਬਣਾਉਣ ਵਾਲੇ ਨੇ, ਢਾਉਣ ਵਾਲੇ ਨਹੀਂ ਹੈਗੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਮੁਸਲਮਾਨ ਪੈਰੋਕਾਰਾਂ ਵਾਸਤੇ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਇੱਕ ਮਸਜਿਦ ਬਣਾ ਕੇ ਦਿੱਤੀ ਸੀ। ਕਾਲੀ ਮਾਤਾ ਦਾ ਮੰਦਿਰ ਪਟਿਆਲੇ, ਪੰਜ ਮੰਦਰੀ ਕਪੂਰਥਲੇ, ਅਨੇਕਾਂ ਹੀ ਮੰਦਿਰ ਲਾਹੌਰ, ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ 'ਚ, ਇਹ ਸਾਰੇ ਮਹਾਰਾਜਾ ਰਣਜੀਤ ਸਿੰਘ ਨੇ ਬਣਾਏ, ਮਨਸਾ ਦੇਵੀ ਮੰਦਿਰ ਬਣਾਇਆ। ਔਰ ਗੁਰਮਤਿ ਵੀ ਜਿਹੜੀ ਗੱਲ ਕਰਦੀ ਹੈ ਕਿ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਅਸੀਂ ਸਾਰੇ ਧਾਰਮਿਕ ਪੁਸਤਕਾਂ ਦੀ, ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਲਿਟਰੇਚਰ ਦੀ ਇੱਜ਼ਤ ਕਰਦੇ ਹਾਂ। ਔਰ ਅੱਗੇ ਹੈ ਸਭ ਗੁਰ ਪੀਰ ਹਮਾਰੇ, ਅਸੀਂ ਸਾਰੇ ਗੁਰੂ ਪੀਰਾਂ ਦੀ ਇੱਜ਼ਤ ਕਰਦੇ ਹਾਂ। ਇਹ ਗੁਰਪਤਵੰਤ ਸਿੰਘ ਜਿਹੜਾ ਹੈ, ਇਹ ਸਿੱਖ ਹੀ ਨਹੀਂ ਹੈਗਾ। ਸਿੱਖ ਇੱਕ ਨਿਯਮ ਦਾ ਨਾਂ ਹੈ, ਸਿੱਖ ਇੱਕ ਜੀਵਨ ਦਾ ਨਾਮ ਹੈ। ਸਿੱਖ ਉਹ ਹੈ ਜਿਹੜਾ ਗੁਰੂ ਦੇ ਮਾਰਗ ਤੇ ਚੱਲਦਾ, ਤੇ ਜਿਹੜਾ ਗੁਰੂ ਦੇ ਮਾਰਗ ਤੇ ਨਹੀਂ ਹੈਗਾ, ਉਹਨੂੰ ਸਿੱਖ ਕਿਵੇਂ ਕਹਿ ਸਕਦੇ ਆ? ਤੇ ਇਹ ਇੱਕ ਸਿੰਪਲ ਟੈਰਰਿਸਟ ਹੈਗਾ, ਜਿਹਨੂੰ ਬਾਹਰਲੇ ਦੇਸ਼ਾਂ ਦੀ ਜਿਹੜੀ ਹੈ ਸਹਾਇਤਾ ਕਈ ਲੋਕ ਇਹਦੀ ਕਰ ਰਹੇ ਆ, ਤੇ ਇਹਨੂੰ ਆਪਣੀਆਂ ਹੱਦਾਂ ਉੱਥੋਂ ਤੱਕ ਰੱਖਣੀਆਂ ਚਾਹੀਦੀਆਂ। ਭਾਰਤ ਦੇ ਵਿੱਚ ਗੁਰੂਆਂ ਦੀ ਇਹ ਨਗਰੀ ਹੈ, ਕਿਉਂਕਿ ਪੰਜਾਬ ਬਾਰੇ ਆਖਿਆ ਜਾਂਦਾ ਹੈ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇੱਥੇ ਗੁਰੂਆਂ ਦੀ ਵਿਰਾਸਤ ਹੀ ਚੰਗੀ ਲੱਗਦੀ ਹੈ ਤੇ ਗੁਰੂਆਂ ਦੇ ਮਾਰਗ ਤੇ ਚੱਲਣਾ ਚੰਗਾ ਲੱਗਦਾ ਹੈ। ਇਹਨੂੰ ਜਿਹੜੀ ਹੈ ਭਾਰਤ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਦੇ ਖਿਲਾਫ ਕਾਰਵਾਈ ਜਿਹੜੀ ਹੈ ਇਹ ਅਮਰੀਕਨ ਗਵਰਨਮੈਂਟ ਤੋਂ ਕਰਾਉਣ ਔਰ ਇਹਦੇ ਖਿਲਾਫ ਜਿਹੜੀ ਹੈ ਐਕਸ਼ਨ ਹੋਣਾ ਚਾਹੀਦਾ।
इसको लेकर भी अब सर भारत के अंदर भी किंतु परंतु होने लगे हैं। एक मैं अभी पत्र देख रहा था आपकी तरफ से कि लगातार सोशल मीडिया पर इस तरीके के बयान जो है वो किए जा रहे हैं गुरु ग्रंथ साहिब को लेकर या फिर जिस तरीके से, तो कैसे देख रहे हैं आप इसको?
ਦੇਖੋ, ਇਹ ਸਹਿਨਸ਼ੀਲਤਾ ਦਾ ਦੇਸ਼ ਹੈ ਜਾਂ ਇੱਥੇ ਕਿਸੇ ਵੀ ਤਰ੍ਹਾਂ ਦੂਜੇ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਗੁਰਬਾਣੀ ਨੂੰ ਮੰਨੀਏ ਨਾ, ਜਿਹੜਾ ਲੇਟੈਸਟ ਵਰਸ਼ਨ ਆਫ ਰਿਲੀਜਨ ਹੈ ਉਹ ਹੈ ਏਕ ਪਿਤਾ ਏਕਸ ਕੇ ਹਮ ਬਾਰਿਕ। ਅਸੀਂ ਇੱਕ ਪਿਤਾ ਅਕਾਲ ਪੁਰਖ ਦੇ ਸਾਰੇ ਬੱਚੇ ਹਾਂ ਤੇ ਸਭ ਨੂੰ ਆਪਣੇ ਆਪਣੇ ਢੰਗ ਨਾਲ ਜੀਵਨ ਜੀਣ ਦਾ ਅਧਿਕਾਰ ਹੈਗਾ। ਧਰਮ ਜਿਹੜਾ ਹੈ ਉਹ ਬੜਾ ਸਪਸ਼ਟ ਹੈ, ਸਰਬ ਧਰਮ ਮੇ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਾਰਿਆਂ ਧਰਮਾਂ ਤੋਂ ਉੱਤਮ ਧਰਮ ਹੈ ਜਿਹੜਾ ਪ੍ਰਭੂ ਦਾ ਨਾਮ ਲੈਣਾ। ਕੋਈ ਵੀ ਨਾ ਜਿਹੜਾ ਜਾਪ ਸਾਹਿਬ 'ਚ ਕਿੰਨੇ ਨਾਂ ਲਿਖੇ ਆ ਰੱਬ ਦੇ, ਤੇ ਇਸੇ ਤਰ੍ਹਾਂ ਹੀ ਅੱਗੇ ਚੰਗੇ ਕੰਮ ਕਰਨੇ। ਇਹ ਜਿਹੜੇ ਲੋਕੀ ਵਿਵਾਦ ਖੜਾ ਕਰਦੇ ਆ, ਨਾ ਤਾਂ ਇਹ ਚੰਗਾ ਕੰਮ ਕਰ ਰਹੇ ਆ ਤੇ ਨਾ ਹੀ ਇਹ ਧਰਮ ਜਿਹੜਾ ਹੈ ਇਹਨੂੰ ਨਿਭਾ ਰਹੇ ਨੇ। ਤੇ ਜਿਹੜਾ ਧਰਮੀ ਵਿਅਕਤੀ ਆ ਉਹ ਇਸ ਤਰ੍ਹਾਂ ਦਾ ਕਦੇ ਕੋਈ ਗੱਲ ਨਹੀਂ ਕਰ ਸਕਦਾ।
ਇਹ ਜਿਹੜੀ ਸਮਾਜ ਸਾਡੇ ਨੂੰ ਅੱਗੇ ਵਧਣਾ ਚਾਹੀਦਾ, ਸਭ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ। ਜਿਹੜੇ ਅਸੀਂ ਸਾਰੇ ਇੱਕ ਹੈ, ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ। ਅਸੀਂ ਧਰਮ ਦੀ ਰਾਖੀ ਕਰੀਏ, ਆਪਣੇ ਧਰਮ ਦੀ ਵੀ ਰਾਖੀ ਕਰੀਏ, ਦੂਜੇ ਦੇ ਧਰਮ ਦੀ ਵੀ ਰਾਖੀ ਕਰੀਏ, ਦੂਜੇ ਦੇ ਧਰਮ ਦਾ ਸਤਿਕਾਰ ਕਰੀਏ। ਕੋਈ ਐਸੀ ਗੱਲ ਮੂੰਹ ਤੋਂ ਨਾ ਕੱਢੀਏ ਜਿਹਦੇ ਨਾਲ ਧਰਮਾਂ 'ਚ ਜਿਹੜਾ ਦਫਾੜ ਪਵੇ ਜਾਂ ਜਿਹੜੇ ਬਰਾਦਰੀ ਭਾਈਚਾਰੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੁੜੱਤਣ ਆਵੇ।